ਹਾਂਜੀ, ਸਵਾਗਤ ਹੈ ਤੁਹਾਡਾ ਗੁਰਵਿੰਦਰ ਫੈਮਿਲੀ ਵਲੌਗ ਵਿੱਚ। ਅੱਜ ਆਪਾਂ ਤੁਹਾਨੂੰ ਢਾਈ ਮੀਟਰ ਕੱਪੜੇ 'ਚ ਸਲਵਾਰ ਦੀ ਕਟਿੰਗ ਕਰਕੇ ਦਿਖਾਵਾਂਗੇ। ਤੇ ਢਾਈ ਮੀਟਰ ਸਲਵਾਰ ਦੇ ਕੱਪੜੇ ਦੇ ਕਈ ਤਰੀਕੇ ਹੁੰਦੇ ਆ salwar Cutting ਕਰਨ ਦਾ, ਤੇ ਆਪਾਂ ਤੁਹਾਨੂੰ ਅੱਜ ਬੈਸਟ ਤਰੀਕਾ ਦੱਸਾਂਗੇ salwar Cutting ਕਰਨ ਦਾ, ਜਿਹੜਾ ਕਿ ਬਹੁਤ ਹੀ ਸੌਖਾ ਤਰੀਕਾ ਹੈ। ਦੇਖੋ, ਆਪਣੇ ਕੋਲੇ ਢਾਈ ਮੀਟਰ ਕੱਪੜਾ, ਠੀਕ ਹੈ, ਤੇ ਇਹਦੇ ਵਿੱਚੋਂ ਆਪਾਂ ਸਭ ਤੋਂ ਪਹਿਲਾਂ ਗੋਡੇ ਕੱਢਾਂਗੇ ਸਲਵਾਰ ਦੇ, ਠੀਕ ਹੈ। ਤੇ ਆਪਾਂ ਕੱਪੜੇ ਨੂੰ ਕਿਵੇਂ ਕਰਨਾ, ਇਸ ਤਰੀਕੇ ਨਾਲ ਕੰਨੀ ਲੋਟ ਕੱਪੜੇ ਨੂੰ ਫੋਲਡ ਕਰ ਲੈਣਾ। ਇਸ ਤਰੀਕੇ ਨਾਲ ਕੰਨੀ ਲੋਟ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਆਪਾਂ, ਤੇ ਚੰਗੀ ਤਰੀਕੇ ਕੱਪੜੇ ਨੂੰ ਚੰਗੀ ਤਰੀਕੇ ਨਾਲ ਕੱਪੜੇ ਨੂੰ ਆਪਾਂ ਵਿਛਾ ਲੈਣਾ। ਤੇ ਜਿਹੜੀ ਆਪਣੀ ਸਲਵਾਰ ਦੀ ਲੈਂਥ ਹੈਗੀ ਸਾਢੇ ਚੌਂਤੀ, ਆਪਣੀ ਸਲਵਾਰ ਦੀ ਲੈਂਥ ਤਿਆਰ ਹੈ। ਸਾਢੇ ਚੌਂਤੀ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਕੇ ਦਿਖਾਵਾਂਗੇ। ਤੇ ਇਹਦੇ ਵਿੱਚੋਂ ਆਪਾਂ ਤਿੰਨ ਇੰਚ ਸਲਵਾਰ ਦੇ ਬੈਲਟ ਦਾ ਕੱਢ ਦੇਣਾ ਤੇ ਸਾਢੇ ਚੌਂਤੀ ਤੇ ਪੂਰਾ ਨਿਸ਼ਾਨ ਲਾ ਲਾਂਗੇ। ਡਬਲ ਫੋਲਡਿੰਗ ਕੱਪੜਾ ਆਪਾਂ ਕੀਤਾ ਹੋਇਆ, ਤੇ ਤਿੰਨ ਇੰਚ ਆਪਾਂ ਸਲਵਾਰ ਦਾ ਕੱਪੜਾ ਕੱਢ ਕੇ ਸਾਢੇ ਚੌਂਤੀ ਤੇ ਨਿਸ਼ਾਨ ਲਾ ਲਾਂਗੇ ਦੋਨੋਂ ਸਾਈਡ, ਠੀਕ ਹੈ। ਦੋਨੋਂ ਸਾਈਡ ਆਪਣਾ ਸਾਢੇ ਚੌਂਤੀ ਤੇ ਨਿਸ਼ਾਨ ਲੱਗ ਗਿਆ, ਇੱਧਰ ਤੋਂ ਵੀ ਲੱਗ ਗਿਆ, ਇੱਧਰ ਤੋਂ ਵੀ ਲੱਗ ਗਿਆ। ਠੀਕ, ਪੌਂਚਾ ਸਲਵਾਰ ਦਾ ਸੱਤ ਇੰਚ ਆ ਤੇ ਆਪਾਂ ਤੇਰਾਂ ਇੰਚ ਇਹਦਾ ਗੋਡੇ ਦਾ ਕੱਪੜਾ ਰੱਖਾਂਗੇ। ਆਹ ਵਾਲਾ ਕੱਪੜਾ ਇਹਨਾਂ ਦਾ ਤੇਰਾਂ ਇੰਚ ਹੋ ਗਿਆ ਗੋਡੇ ਦਾ, ਇੱਥੋਂ ਵੀ ਤੇਰਾਂ ਇੰਚ ਲਾਵਾਂਗੇ ਆਪਾਂ। ਇਸ ਤਰੀਕੇ ਨਾਲ ਮਿਲਾ ਦਿਆਂਗੇ ਆਪਾਂ ਇਹਨੂੰ। ਤੇਰਾਂ ਇੰਚ ਆ ਗੋਡੇ ਦਾ ਕੱਪੜਾ ਰਹਿ ਗਿਆ ਉਹਨਾਂ ਦਾ। ਤੇ ਇੱਥੋਂ ਆਪਾਂ ਲਵਾਂਗੇ ਸੱਤ ਇੰਚ ਇਹਨਾਂ ਦੀ ਬੈਲਟ, ਸੱਤ ਇੰਚ ਕੱਪੜਾ ਆਪਾਂ ਬੈਲਟ ਦਾ ਰੱਖਣਾ। ਇਹ ਬੈਲਟ ਉਹਨਾਂ ਦੀ ਸਾਢੇ ਬਾਈ ਤਿਆਰ ਆ ਤੇ ਆਪਾਂ ਸਾਢੇ ਤੇਈ ਦਾ ਨਿਸ਼ਾਨ ਲਾਵਾਂਗੇ, ਠੀਕ ਆ। ਆਹ ਸਲਵਾਰ ਦੇ ਗੋਡੇ ਰਹਿ ਗਏ, ਆਹ ਸਲਵਾਰ ਦੀ ਬੈਲਟ ਹੋ ਗਈ ਤੇ ਇਹਨੂੰ ਆਪਾਂ ਕਟਿੰਗ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਗੋਡੇ ਦਾ ਕੱਪੜਾ ਲਾ ਲਾਂਗੇ, ਠੀਕ ਆ। ਸਲਵਾਰ ਦੇ ਗੋਡੇ ਤੇ ਬੈਲਟ ਦਾ ਕੱਪੜਾ ਆਪਾਂ ਅਲੱਗ ਕਰ ਲਿਆ ਤੇ ਇੱਥੋਂ ਆਪਾਂ ਹੁਣ ਸਲਵਾਰ ਦੇ ਗੋਡਿਆਂ ਦੇ ਕੱਪੜੇ ਦੀ ਕਟਿੰਗ ਕਰ ਦਿਆਂਗੇ। ਇਹ ਆਪਣੇ ਸਲਵਾਰ ਦੇ ਗੋਡੇ ਹੋ ਗਏ ਤੇ ਇੱਥੋਂ ਆਪਾਂ ਸਲਵਾਰ ਦੇ ਬੈਲਟ ਦੀ ਕਟਿੰਗ ਕਰ ਦਿਆਂਗੇ।
ਆਹ ਸਲਵਾਰ ਦੀ ਬੈਲਟ ਹੋ ਗਈ, ਆਹ ਸਲਵਾਰ ਦੇ ਗੋਡੇ ਹੋ ਗਏ। ਜਿਹੜਾ ਆਹ ਵਾਲਾ ਕੱਪੜਾ ਬਚਿਆ, ਇਹਦੇ ਵਿੱਚੋਂ ਸਲਵਾਰ ਦੀ ਆਪਾਂ ਕਲੀਆਂ ਕੱਢਾਂਗੇ। ਸਲਵਾਰ ਦੇ ਕੁੰਦਿਆਂ ਦਾ ਕੱਪੜਾ ਲੈਣਾ ਇਹਦੇ ਵਿੱਚੋਂ। ਇਸ ਤਰੀਕੇ ਨਾਲ ਆਪਾਂ ਕੱਪੜੇ ਨੂੰ ਫੋਲਡ ਕਰ ਲੈਣਾ ਇਸ ਤਰੀਕੇ ਨਾਲ, ਤੇ ਕੱਪੜੇ ਨੂੰ ਆਪਾਂ ਵਿਛਾ ਲਾਂਗੇ ਇਸ ਤਰੀਕੇ ਨਾਲ, ਚੰਗੀ ਤਰੀਕੇ ਨਾਲ ਕੱਪੜੇ ਨੂੰ। ਦੇਖੋ, ਆਪਾਂ ਕੱਪੜੇ ਨੂੰ ਚੰਗੀ ਤਰੀਕੇ ਨਾਲ ਵਿਛਾ ਲਿਆ, ਕੰਨੀ ਲੋਟ ਇਸ ਤਰੀਕੇ ਨਾਲ ਕੱਪੜਾ ਬਸ ਚਾਰੇ ਪਾਸੋਂ ਬਰਾਬਰ ਕਰ ਲਿਆ ਆਪਣਾ। ਤੇ ਆਪਾਂ ਕੀ ਕਰਨਾ, ਜਿਵੇਂ ਆਪਾਂ ਸੇਮ ਗੋਡੇ ਦੀ ਲੰਬਾਈ ਲਈ ਸੀ, ਸੇਮ ਹੀ ਉਸ ਤਰੀਕੇ ਨਾਲ ਆਪਾਂ ਕਲੀ ਦੀ ਲੰਬਾਈ ਲੈਣੀ ਆ। ਦੇਖੋ, ਆਪਾਂ ਉੱਪਰੋਂ ਤਿੰਨ ਇੰਚ ਬੈਲਟ ਦਾ ਛੱਡ ਕੇ ਇੰਚ ਟੇਪ ਤੇ ਆਪਾਂ ਸਾਢੇ ਚੌਂਤੀ ਤੇ ਪੂਰਾ ਨਿਸ਼ਾਨ ਲਾ ਦੇਣਾ। ਢਾਈ ਇੰਚ ਆਪਾਂ ਕੁੰਦੇ ਦਾ ਨਿਸ਼ਾਨ ਲਾਵਾਂਗੇ। ਚੌੜਾਈ ਇੱਥੋਂ ਲੰਬਾਈ ਲਈ ਆ, ਇੱਥੇ ਆਪਾਂ ਨਿਸ਼ਾਨ ਲਾਇਆ। ਦੂਸਰੀ ਸਾਈਡ ਆਪਾਂ ਉੱਥੋਂ ਲੰਬਾਈ ਲਵਾਂਗੇ ਤੇ ਉੱਥੇ ਨਿਸ਼ਾਨ ਲਾਵਾਂਗੇ। ਇਧਰੋਂ ਆਪਾਂ ਇੱਥੇ ਲੰਬਾਈ ਦਾ ਨਿਸ਼ਾਨ ਲੈ ਕੇ ਤਿੰਨ ਇੰਚ ਇੱਧਰ ਆਪਾਂ ਛੱਡਾਂਗੇ ਬੈਲਟ ਦਾ ਤੇ ਇੱਥੇ ਨਿਸ਼ਾਨ ਲਾਵਾਂਗੇ ਸਾਢੇ ਚੌਂਤੀ ਦਾ। ਠੀਕ ਹੈ। ਉਧਰੋਂ ਆਪਾਂ ਉੱਥੋਂ ਨਿਸ਼ਾਨ ਲੈ ਕੇ ਉੱਥੋਂ ਤੀਕ ਨਿਸ਼ਾਨ ਲਾਇਆ, ਲੰਬਾਈ ਆਪਾਂ ਇਧਰੋਂ ਲਈ ਆ ਤੇ ਉੱਥੇ ਨਿਸ਼ਾਨ ਲਾਇਆ। ਇੱਥੇ ਆਪਾਂ ਇੱਥੋਂ ਲੰਬਾਈ ਲਵਾਂਗੇ, ਇੱਥੇ ਨਿਸ਼ਾਨ ਲਾਵਾਂਗੇ ਤੇ ਢਾਈ ਇੰਚ ਦਾ ਆਪਾਂ ਕੁੰਦਾ ਲਾਵਾਂਗੇ। ਇਸ ਤੋਂ ਬਾਅਦ ਇਸ ਨਿਸ਼ਾਨ ਨੂੰ ਉਸ ਨਿਸ਼ਾਨ ਨਾਲ ਮਿਲਾ ਦਿਆਂਗੇ ਆਪਾਂ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਨੂੰ ਮਿਲਾ ਦਿਆਂਗੇ ਇਸ ਤਰ੍ਹਾਂ। ਠੀਕ ਹੈ ਜੀ। ਦੇਖੋ, ਇਧਰੋਂ ਲੰਬਾਈ ਲਈ ਉੱਥੇ ਨਿਸ਼ਾਨ ਲਾਇਆ, ਉੱਥੋਂ ਲੰਬਾਈ ਲਈ ਇੱਥੇ ਨਿਸ਼ਾਨ ਲਾਇਆ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਤਿਰਛਾ ਇਸ ਤਰੀਕੇ ਨਾਲ ਆਪਾਂ ਮਿਲਾਤਾ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਇਸ ਤੋਂ ਬਾਅਦ ਆਪਾਂ ਇਸ ਤੋਂ ਬਾਅਦ ਇੱਕ ਸਾਈਡ ਦੇ ਆਪਾਂ ਕੁੰਦੇ ਇਸ ਤਰੀਕੇ ਨਾਲ ਚੱਕਾਂਗੇ ਤੇ ਦੂਸਰੇ ਕੁੰਦੇ ਦੇ ਉੱਪਰ ਰੱਖ ਦਿਆਂਗੇ ਇਸ ਤਰੀਕੇ ਨਾਲ, ਤੇ ਬਰਾਬਰ ਕਰ ਲਾਂਗੇ ਕੱਪੜੇ ਨੂੰ ਆਪਾਂ ਦੋਨਾਂ ਸਾਈਡਾਂ ਦੇ ਨੂੰ।
ਇਸ ਤਰੀਕੇ ਨਾਲ ਕੱਪੜਾ ਆਪਣਾ ਬਰਾਬਰ ਰੱਖ ਲਿਆ, ਦੋਨੋਂ ਕੁੰਦੇ ਆਪਾਂ ਉੱਪਰ ਥੱਲੇ ਰੱਖ ਲਏ ਆ। ਇਸ ਤੋਂ ਬਾਅਦ ਇੱਥੋਂ ਆਪਾਂ ਆਸਣ ਲਵਾਂਗੇ ਇਹਨਾਂ ਦਾ। ਆਸਣ ਦਾ ਨਿਸ਼ਾਨ ਲਾਉਣਾ ਆਪਾਂ ਗਿਆਰਾਂ ਇੰਚ ਤੇ, ਜਿੱਥੇ ਆਪਣਾ ਗਿਆਰਾਂ ਇੰਚ ਆ ਗਿਆ ਉੱਥੇ ਆਪਾਂ ਨਿਸ਼ਾਨ ਲਾ ਦਾਂਗੇ ਇਸ ਤਰੀਕੇ ਨਾਲ। ਠੀਕ ਹੈ, ਇੱਥੇ ਆਪਣਾ ਨਿਸ਼ਾਨ ਆ ਗਿਆ। ਆਸਣ ਦਾ ਨਿਸ਼ਾਨ ਆਪਾਂ ਲਾਉਣਾ, ਠੀਕ ਹੈ ਜੀ, ਇਧਰਲੀ ਸਾਈਡ ਤੋਂ, ਕੁੰਦੇ ਦੀ ਲੰਬਾਈ ਵਾਲੀ ਸਾਈਡ ਤੋਂ ਆਸਣ ਦਾ ਨਿਸ਼ਾਨ ਨਹੀਂ ਲਾਉਣਾ, ਦੂਸਰੀ ਸਾਈਡ ਤੋਂ ਨਿਸ਼ਾਨ ਲਾਉਣਾ ਆਪਾਂ। ਇਹ ਆਪਣਾ ਆ ਗਿਆ ਆਸਣ ਦਾ ਨਿਸ਼ਾਨ। ਤੇ ਇੱਥੋਂ ਆਪਾਂ ਕੱਪੜੇ ਨੂੰ ਕਟਿੰਗ ਕਰ ਦਿਆਂਗੇ ਤੇ ਸਾਈਡ ਤੋਂ ਆਪਾਂ ਸਾਰਾ ਕੱਪੜਾ ਬਰਾਬਰ ਕਰ ਲਾਂਗੇ। ਦੋਨੋਂ ਜਿਹੜੇ ਕੁੰਦੇ ਹੈਗੇ ਆਪਾਂ ਬਰਾਬਰ ਕਰ ਲਾਂਗੇ ਇਹਨਾਂ ਨੂੰ। ਲਓ ਜੀ, ਬਹੁਤ ਹੀ ਸੋਹਣੇ ਤਰੀਕੇ ਨਾਲ ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਤੁਸੀਂ ਇਸ ਤਰੀਕੇ ਨਾਲ ਢਾਈ ਮੀਟਰ ਕੱਪੜੇ ਵਿੱਚੋਂ ਪਟਿਆਲਾ ਸ਼ਾਹੀ ਸਲਵਾਰ ਦੀ ਕਟਿੰਗ ਕਰ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।